ਉਧਰ ਕੀ ਹੋਇਆ, chamkaurdijung ਦੇ ਵਿੱਚ ਜਿਹੜੇ ਦੋ ਸੂਰਮੇ ਸਨ ਨਾ, ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ। ਭਾਈ ਸੰਗਤ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੀ ਕਲਗੀ, ਆਪਣਾ ਜਿਗਾ, ਆਪਣਾ ਪਹਿਰਾਵਾ ਦੇ ਕੇ ਆਏ ਸਨ ਕਿ ਮੈਦਾਨੇ ਜੰਗ ਦੇ ਵਿੱਚ ਲੜ ਕੇ ਸ਼ਹੀਦੀ ਪ੍ਰਾਪਤ ਕਰਨੀ ਹੈ, ਫੜੇ ਨਹੀਂ ਜਾਣਾ। ਇਹ ਦੋਵੇਂ ਸਿੰਘ ਜੂਝ ਕੇ ਲੜ ਕੇ ਸ਼ਹੀਦੀ ਪ੍ਰਾਪਤ ਕਰ ਗਏ। ਸਵੇਰ ਹੋਈ ਏ, ਤੁਰਕਾਂ ਨੇ ਵੇਖਿਆ ਕਿ ਸੀਸ ਤੇ ਕਲਗੀ ਲੱਗੀ ਹੋਈ ਏ, ਚੋਗਾ ਵੇਖਿਆ, ਚੋਲੇ ਨੂੰ ਵੇਖਦੇ ਨੇ, ਪਹਿਰਾਵਾ ਵੇਖਦੇ ਨੇ, ਕਲਗੀ ਵੇਖਦੇ ਨੇ, ਜਿਗਾ ਵੇਖਦੇ ਨੇ, ਬੜੇ ਹੈਰਾਨ ਹੁੰਦੇ ਨੇ, ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਲਿਆ। ਸਾਹਮਣੇ ਗੁਰੂ ਗੋਬਿੰਦ ਸਿੰਘ ਮਰਿਆ ਪਿਆ। ਖਵਾਜਾ ਮਰਦੂਦ ਆਇਆ ਭੱਜਾ ਭੱਜਾ, ਬੜਾ ਖੁਸ਼ ਹੋਇਆ ਕਿ ਗੁਰੂ ਗੋਬਿੰਦ ਸਿੰਘ ਨੂੰ ਮਾਰ ਦਿੱਤਾ ਸੀ। ਇਹ ਖਵਾਜਾ ਮਰਦੂਦ, ਅਸਲ ਦੇ ਵਿੱਚ ਇਹਦਾ ਨਾਮ ਸੀ ਖਵਾਜਾ ਖਿਜਰ ਖਾਂ। ਇਹ ਤਿੰਨ ਭਰਾ ਸਨ ਪਠਾਨ ਜਿਹੜੇ ਸਨ, ਮਲੇਰੀਏ ਸਨ। ਨਾਹਰ ਖਾਂ, ਖਵਾਜਾ ਖਿਜਰ ਖਾਂ ਤੇ ਇੱਕ ਮਲੇਰਕੋਟਲੇ ਦਾ ਜਿਹੜਾ ਨਵਾਬ ਸੀ ਸ਼ੇਰ ਮੁਹੰਮਦ ਖਾਂ, ਤਿੰਨ ਭਰਾ ਸਨ। ਨਾਹਰ ਖਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ chamkaurdijung ਦੇ ਵਿੱਚ ਮਾਰ ਦਿੱਤਾ ਸੀ। ਜਦੋਂ ਇਹ ਚੜ੍ਹ ਕੇ ਆਇਆ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਜਫਰਨਾਮੇ ਦੇ ਵਿੱਚ ਲਿਖਦੇ ਨੇ, ਪਾਤਸ਼ਾਹ ਕਹਿੰਦੇ ਨੇ ਜਦੋਂ ਨਾਹਰ ਖਾਂ ਮਲੇਰੀ ਪਠਾਨ ਮੇਰੇ ਸਾਹਮਣੇ ਆਇਆ ਤੇ ਉਹਨੇ ਮੇਰੇ ਸੱਪ ਵਾਂਗੂ ਸ਼ੂਕਦੇ ਹੋਏ ਤੀਰ ਦਾ ਸਵਾਦ ਚੱਖਿਆ। ਪਾਤਸ਼ਾਹ ਜਫਰਨਾਮਾ ਦੇ ਵਿੱਚ ਲਿਖਦੇ ਨੇ, ਪਾਤਸ਼ਾਹ ਕਹਿੰਦੇ ਨੇ, ਚਾ ਕਦੀਮ ਕੇ ਨਾਹਰ ਬਿਆਮਦ ਬਜ਼ੰਗ, ਚਸ਼ੀਦਾ ਯਕ ਤੀਰ ਮਨ ਬੇਦਰੰਗ। ਕਿ ਜਦੋਂ ਨਾਹਰ ਖਾਂ ਮੇਰੇ ਸਾਹਮਣੇ ਆਇਆ ਤੇ ਉਹਨੇ ਮੇਰੇ ਤੀਰ ਦਾ ਸਵਾਦ ਚੱਖਿਆ। ਜਦੋਂ ਨਾਹਰ ਖਾਂ ਮਰ ਜਾਂਦਾ ਹੈ, ਇਹਦਾ ਭਰਾ ਸੀ ਖਵਾਜਾ ਖਿਜਰ ਖਾਂ, ਇਹਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਨੇ ਮੇਰਾ ਭਰਾ ਮਾਰ ਦਿੱਤਾ ਹੈ। ਵੱਡਾ ਗੁੱਸਾ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਆ ਗਿਆ। ਆ ਕੇ ਲਲਕਾਰਦਾ ਹੈ ਕਿ ਤੂੰ ਮੇਰੇ ਭਰਾ ਨੂੰ ਮਾਰਿਆ, ਹੁਣ ਮੇਰੇ ਤੀਰਾਂ ਦਾ ਸਾਹਮਣਾ ਕਰ, ਮੈਂ ਤੈਨੂੰ ਵੱਡਾ ਵਲੀ, ਵੱਡਾ ਸੂਰਮਾ ਤਾਂ ਸਮਝਾਂਗਾ। ਇਹਨੇ ਬੜੇ ਤੀਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲ ਚਲਾਏ, ਪਰ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਕੋ ਹੀ ਖੱਪਰਾ ਤੀਰ ਚੜਾ ਕੇ ਨੌ ਟੰਕੀ ਕਮਾਨ ਤੇ ਇਹਦੇ ਮੱਥੇ ਦਾ ਨਿਸ਼ਾਨਾ ਲੈ ਕੇ ਮਾਰਨ ਲੱਗੇ ਤੇ ਇਹ ਚਮਕੌਰ ਦੀ ਗੜ੍ਹੀ ਦੀ ਕੰਧ ਦੇ ਓਹਲੇ ਲੁਕ ਗਿਆ, ਜਿੱਥੇ ਮੁਰਦੇ ਪਏ ਹੋਏ ਸਨ। ਮੁਰਦਿਆਂ ਦੇ ਵਿੱਚ ਲੁਕ ਕੇ ਆਪਣੀ ਜਾਨ ਬਚਾ ਲਈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਫਰਨਾਮਾ ਦੇ ਵਿੱਚ ਇਹਨੂੰ ਖਵਾਜਾ ਮਰਦੂਦ ਲਿਖਿਆ, ਮੁਰਦਿਆਂ ਦੇ ਵਿੱਚ ਲੁਕ ਗਿਆ ਸੀ। ਪਾਤਸ਼ਾਹ ਕਹਿੰਦੇ ਨੇ ਕਿ ਆ ਖਵਾਜਾ ਮਰਦੂਦ ਸਾਇਆ ਦੀਵਾਰ, ਬਨਿਆਮਦ ਬ ਮੈਦਾਨ ਮਰਦਾਨਾ ਵਾਰ। ਇੱਕ ਵੀ ਵਾਰ ਤੂੰ ਮਰਦਾਂ ਵਾਲਾ ਨਹੀਂ ਕੀਤਾ, ਗੜ੍ਹੀ ਦੀ ਕੰਧ ਦੇ ਦੀਵਾਰ ਦੇ ਓਹਲੇ ਲੁਕ ਕੇ ਆਪਣੀ ਜਾਨ ਬਚਾ ਲਈ ਹੈ। ਪਾਤਸ਼ਾਹ ਕਹਿੰਦੇ ਨੇ, ਦਰੇਗਾ ਅਗਰ ਰੂਏ ਊ ਦੀਦਮੇ, ਬਾ ਯਕ ਤੀਰ ਲਾਚਾਰ ਬਖਸ਼ੀਦਮੇ। ਸੱਚੇ ਪਾਤਸ਼ਾਹ ਕਹਿੰਦੇ ਨੇ ਮੈਂ ਲਾਚਾਰ ਸਾਂ, ਕਿਤੇ ਮੈਨੂੰ ਤੇਰਾ ਥੋੜ੍ਹਾ ਜਿਹਾ ਚਿਹਰਾ ਅਗਰ ਵਿਖ ਜਾਂਦਾ ਨਾ, ਤੇ ਮੈਂ ਇੱਕ ਤੀਰ ਤੈਨੂੰ ਵੀ ਬਖਸ਼ ਦਿੰਦਾ। ਦਰੇਗਾ ਅਗਰ ਰੂਏ ਓ ਦੀਦ ਮੈਂ, ਬਯਕ ਤੀਰ ਲਾਚਾਰ, ਮੈਂ ਲਾਚਾਰ ਸਾਂ, ਬਯਕ ਤੀਰ ਲਾਚਾਰ ਬਖਸ਼ੀਦ ਮੈਂ, ਮੈਂ ਤੈਨੂੰ ਵੀ ਇੱਕ ਤੀਰ ਬਖਸ਼ ਦਿੰਦਾ। ਇਹ ਖਵਾਜਾ ਮਰਦੂਦ ਬੜਾ ਖੁਸ਼ ਹੈ ਕਿ ਅਸੀਂ ਅੱਜ ਗੁਰੂ ਗੋਬਿੰਦ ਸਿੰਘ ਨੂੰ ਮਾਰ ਲਿਆ, ਮੇਰੇ ਭਰਾ ਦਾ ਦੁਸ਼ਮਣ, ਮੇਰੇ ਭਰਾ ਦਾ ਕਾਤਲ ਮਾਰਿਆ ਗਿਆ, ਬਹੁਤ ਜ਼ਿਆਦਾ ਖੁਸ਼ ਹੈ। ਦੋ ਊਂਟ ਸਵਾਰ ਸੱਦੇ, ਊਂਟ ਸਵਾਰਾਂ ਨੂੰ ਬੁਲਾ ਕੇ ਆਖਣ ਲੱਗਾ ਕਿ ਛੇਤੀ ਇਹਨਾਂ ਦੋਵਾਂ ਦੇ ਸਿਰ ਵੱਢ ਲਓ, ਇਹਨਾਂ ਦੇ ਸਿਰ ਵੱਢ ਕੇ ਤੁਸੀਂ ਛੇਤੀ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਲੈ ਕੇ ਜਾਣੇ ਨੇ, ਜਾ ਕੇ ਬਾਦਸ਼ਾਹ ਨੂੰ ਖਬਰ ਦਿਓ ਕਿ ਅਸੀਂ ਤੁਰਕਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ ਹੈ, ਗੁਰੂ ਗੋਬਿੰਦ ਸਿੰਘ ਮਾਰਿਆ ਗਿਆ chamkaurdijung ਦੇ ਵਿੱਚ। ਇਹ ਜਾ ਕੇ ਬਾਦਸ਼ਾਹ ਔਰੰਗਜ਼ੇਬ ਨੂੰ ਖੁਸ਼ਖਬਰੀ ਦਿਓ, ਛੇਤੀ ਜਾਓ। ਖਵਾਜਾ ਮਰਦੂਦ ਆਖਣ ਲੱਗਾ ਕਿ ਜਿਨ੍ਹਾਂ ਪਿੰਡਾਂ ਦੇ ਵਿੱਚੋਂ, ਜਿਨ੍ਹਾਂ ਸ਼ਹਿਰਾਂ ਦੇ ਵਿੱਚੋਂ ਤੁਸੀਂ ਲੰਘ ਕੇ ਜਾਣਾ ਹੈ ਨਾ, ਲੋਕਾਂ ਨੂੰ ਦੱਸਦੇ ਜਾਇਓ ਕਿ ਗੁਰੂ ਗੋਬਿੰਦ ਸਿੰਘ ਜਿਹੜਾ ਹੈ ਚਮਕੌਰ ਦੀ ਗੜ੍ਹੀ ਦੇ ਵਿੱਚ ਤੁਰਕਾਂ ਦੇ ਹੱਥੋਂ ਮਾਰਿਆ ਗਿਆ, ਅਸੀਂ ਜਿੱਤ ਪ੍ਰਾਪਤ ਕਰ ਲਈ ਹੈ। ਅਜੇ ਇਹ ਗੱਲਾਂ, ਇਹ ਵਿਚਾਰਾਂ ਉਹਨਾਂ ਦੇ ਨਾਲ, ਊਠ ਸਵਾਰਾਂ ਦੇ ਨਾਲ ਕਰਨ ਹੀ ਡਿਆ ਸੀ, ਚਾਰ ਪੰਜ ਉਮਰਾਓ ਉੱਥੇ ਆਏ। ਊਠ ਸਵਾਰਾਂ ਨੇ ਦੋਵਾਂ ਸਿੰਘਾਂ ਦੇ ਸਿਰ ਵੱਢ ਦਿੱਤੇ। ਸਿਰ ਵੱਢ ਕੇ ਸਿਰਾਂ ਨੂੰ ਹੱਥਾਂ ਦੇ ਵਿੱਚ ਫੜਿਆ ਹੋਇਆ। ਚਾਰ ਪੰਜ ਉਮਰਾਓ ਆਏ, ਜਦੋਂ ਉਹਨਾਂ ਨੇ ਵੇਖਿਆ, ਆਖਣ ਲੱਗੇ, ਇਹ ਗੁਰੂ ਗੋਬਿੰਦ ਸਿੰਘ ਨਹੀਂ। ਇਹ ਜਿਹੜੇ ਉਮਰਾਓ ਸਨ, ਕਦੇ-ਕਦੇ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਸੀ, ਦਰਸ਼ਨ ਜਿਨ੍ਹਾਂ ਨੇ ਕੀਤਾ ਹੋਇਆ ਸੀ। ਆਖਣ ਲੱਗੇ, ਇਹ ਗੁਰੂ ਗੋਬਿੰਦ ਸਿੰਘ ਦੀ ਸ਼ਕਲ ਨਹੀਂ ਹੈ। ਗੁਰੂ ਗੋਬਿੰਦ ਸਿੰਘ ਨੂੰ ਫੜਨਾ ਕਿਤੇ ਸੌਖਾ ਪਿਆ? ਗੁਰੂ ਗੋਬਿੰਦ ਸਿੰਘ ਤੇ ਇੱਕ ਬਿਜਲੀ ਦੀ ਨਿਆਈਂ ਹੈ, ਇੱਕ ਪ੍ਰਕਾਸ਼ ਦੀ ਨਿਆਈਂ ਹੈ। ਜਿਸ ਤਰ੍ਹਾਂ ਬਿਜਲੀ ਨੂੰ ਫੜਿਆ ਨਹੀਂ ਜਾ ਸਕਦਾ, ਜਿਸ ਤਰ੍ਹਾਂ ਪ੍ਰਕਾਸ਼ ਨੂੰ ਫੜਿਆ ਨਹੀਂ ਜਾ ਸਕਦਾ, ਜਿਸ ਤਰ੍ਹਾਂ ਹਵਾ ਨੂੰ ਫੜਿਆ ਨਹੀਂ ਜਾ ਸਕਦਾ, ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੂੰ ਫੜਨਾ ਨਾਮੁਮਕਿਨ ਹੈ। ਗੁਰੂ ਨੂੰ ਫੜਨਾ ਸੌਖਾ ਪਿਆ ਕਿਤੇ? ਗੁਰੂ ਤੇ ਰਾਤ ਤਾੜੀ ਮਾਰ ਕੇ ਤੇ ਅੱਗੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਚਲਾ ਗਿਆ, ਉਧਰ ਜਾ ਕੇ ਲੁਕ ਗਿਆ। ਗੁਰੂ ਤੇ ਬਹੁਤ ਜ਼ਿਆਦਾ ਚਲਾਕ ਏ, ਬੜੀ ਰਾਜਨੀਤੀ ਜਾਣਦਾ, ਇਹਨੂੰ ਫੜਨਾ ਸੌਖਾ ਨਹੀਂ ਪਿਆ। ਇਹ ਗੱਲਾਂ ਜਦੋਂ ਉਮਰਾਓ ਜਿਹੜੇ ਸਨ, ਇਹਨਾਂ ਨੇ ਆ ਕੇ ਦਸੀਆਂ ਤੇ ਸੂਬਾ ਸਰਹੰਦ ਵਜੀਦ ਖਾਂ ਇਹ ਪਹਿਲਾਂ ਹੀ ਬੜਾ ਦੁਖੀ ਸੀ, ਕਿਉਂਕਿ ਮੈਦਾਨੇ ਜੰਗ ਦੇ ਵਿੱਚ 1 ਲੱਖ ਦੇ ਕਰੀਬ ਜਿਹੜੇ ਸਨ ਤੁਰਕ ਮਰੇ ਪਏ ਸਨ, 1 ਲੱਖ ਦੇ ਕਰੀਬ ਲਾਸ਼ਾਂ ਪਈਆਂ ਹੋਈਆਂ ਸਨ, 1 ਲੱਖ ਦੇ ਕਰੀਬ ਤੁਰਕ ਮਰੇ ਪਏ ਸਨ। ਜੇ ਸਿੱਖਾਂ ਦੀ, ਸਿੰਘਾਂ ਦੀਆਂ ਲਾਸ਼ਾਂ ਦੀ ਗਿਣਤੀ ਕਰਦਾ ਤੇ ਉਹ 30-35 ਨੇ। 30-35 ਬੰਦਿਆਂ ਨੇ ਏਡਾ ਵੱਡਾ ਲਸ਼ਕਰ ਜਿਹੜਾ ਸੀ ਉਹ ਤਬਾਹ ਕਰਕੇ ਰੱਖ ਦਿੱਤਾ। ਸੂਬਾ ਸਰਹੰਦ ਬੜੀਆਂ ਸੋਚਾਂ ਦੇ ਵਿੱਚ ਪਿਆ ਹੋਇਆ, ਬੜਾ ਦੁਖੀ ਹੈ, ਬੜਾ ਵਿਚਾਰ ਕਰਨ ਡਿਆ ਕਿ ਇਹ ਬਣਿਆ ਕੀ ਹੈ।
30-35 ਬੰਦਿਆਂ ਨੇ ਏਡਾ ਵੱਡਾ ਲਸ਼ਕਰ ਜਿਹੜਾ ਤਬਾਹ ਕਰਕੇ ਰੱਖ ਦਿੱਤਾ। ਤੁਰਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਹੋਏ ਨੇ, ਪਠਾਣੀਆਂ ਰੋ ਰਹੀਆਂ ਨੇ, ਕਿਸੇ ਦਾ ਪੁੱਤਰ ਮਰ ਗਿਆ ਹੈ, ਕਿਸੇ ਦਾ ਪਤੀ ਮਰ ਗਿਆ ਹੈ, ਕਿਸੇ ਦਾ ਮਾਮਾ ਮਰ ਗਿਆ ਹੈ, ਕਿਸੇ ਦਾ ਭਾਂਜਾ ਮਰ ਗਿਆ ਹੈ, ਕਿਸੇ ਦਾ ਚਾਚਾ ਮਰ ਗਿਆ ਹੈ, ਕਿਸੇ ਦਾ ਭਤੀਜਾ ਮਰ ਗਿਆ ਹੈ। ਤੁਰਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਹੋਏ ਨੇ, ਸੋਗ ਮਚਿਆ ਹੋਇਆ। ਪਹਾੜੀ ਰਾਜਿਆਂ ਦਾ ਸਰਦਾਰ ਰਾਜਾ ਭੀਮ ਚੰਦ ਇਸ ਜੰਗ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ। ਇਹਨੂੰ ਪਲੰਘ ਤੇ ਚੁੱਕ ਕੇ ਤੇ ਇਹਦੀ ਰਾਜਧਾਨੀ ਬਿਲਾਸਪੁਰ ਦੇ ਵਿੱਚ ਲਿਜਾਇਆ ਗਿਆ ਤੇ ਇਹ ਵੀ ਉੱਥੇ ਜਾ ਕੇ ਮਰ ਗਿਆ। ਪਹਾੜੀ ਰਾਜਿਆਂ ਦਾ ਜਿਹੜਾ ਸਰਦਾਰ ਸੀ ਰਾਜਾ ਭੀਮ ਚੰਦ ਵੀ ਅੱਜ ਮਰ ਗਿਆ। ਪਹਾੜੀਆਂ ਦੇ ਘਰਾਂ ਦੇ ਵਿੱਚ ਵੀ ਸੱਥਰ ਵਿਛੇ ਹੋਏ ਨੇ, ਪਹਾੜਨਾਂ ਪਿੱਟ ਰਹੀਆਂ ਨੇ, ਰੋ ਰਹੀਆਂ ਨੇ, ਵਿਰਲਾਪ ਹੋ ਰਿਹਾ ਹੈ। ਸੂਬਾ ਸਰਹੰਦ ਵਜੀਦ ਖਾਂ ਬਹੁਤ ਜ਼ਿਆਦਾ ਦੁਖੀ ਹੈ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਫੜੇ ਨਹੀਂ ਗਏ, ਗੁਰੂ ਵੀ ਫੜਿਆ ਨਹੀਂ ਗਿਆ ਸੀ, ਗੁਰੂ ਤੇ ਜਿੱਤ ਵੀ ਪ੍ਰਾਪਤ ਨਹੀਂ ਕੀਤੀ। ਮੈਂ ਬਾਦਸ਼ਾਹ ਔਰੰਗਜ਼ੇਬ ਨੂੰ ਕੀ ਮੂੰਹ ਵਿਖਾਵਾਂਗਾ ਜਾ ਕੇ? ਏਡਾ ਵੱਡਾ ਲਸ਼ਕਰ ਤਬਾਹ ਕਰ ਲਿਆ, ਬਾਦਸ਼ਾਹ ਮੈਨੂੰ ਫਿਟਕਾਰੇਗਾ ਕਿ 30-35 ਬੰਦਿਆਂ ਨੇ ਏਡਾ ਵੱਡਾ ਲਸ਼ਕਰ ਜਿਹੜਾ ਤਬਾਹ ਕਰਕੇ ਰੱਖ ਦਿੱਤਾ। ਬਹੁਤ ਜ਼ਿਆਦਾ ਦੁਖੀ ਹੈ। ਉਹ ਉਮਰਾਓ ਆਖਣ ਲੱਗੇ ਕਿ ਅਜੇ ਗੁਰੂ ਗੋਬਿੰਦ ਸਿੰਘ ਬਹੁਤਾ ਦੂਰ ਨਹੀਂ ਗਿਆ ਹੋਣਾ, ਕੋਈ ਯਤਨ ਕਰੀਏ। ਪਿੰਡਾਂ ਦੇ ਵਿੱਚ ਚੌਂਕੀਆਂ ਲਾ ਦਿੱਤੀਆਂ ਜਾਣ, ਪਹਿਰੇ ਬਿਠਾ ਦਿੱਤੇ ਜਾਣ। ਕੋਈ ਵੀ ਅਣਪਛਾਤਾ ਬੰਦਾ ਜਿਹੜਾ ਹੈ, ਪਿੰਡਾਂ ਦੇ ਵਿੱਚੋਂ ਕੋਈ ਵੀ ਅਣਪਛਾਤਾ ਬੰਦਾ ਦਿਸਦਾ ਹੈ, ਜਿੰਨੀ ਦੇਰ ਤੱਕ ਉਹਦੀ ਕੋਈ ਸ਼ਾਹਦੀ, ਕੋਈ ਜਾਮਣੀ ਨਹੀਂ ਨਾ ਭਰ ਦਿੰਦਾ, ਉਹਨੂੰ ਜਾਣ ਨਾ ਦਿੱਤਾ ਜਾਵੇ, ਉਹਨੂੰ ਕੈਦ ਕਰ ਲਿਆ ਜਾਵੇ। ਇਹਨਾਂ ਉਮਰਾਓ ਦੀ ਸਲਾਹ ਮੰਨ ਕੇ ਸੂਬਾ ਸਰਹੰਦ ਕਿਸੇ ਨੂੰ 5000 ਦੀ ਫੌਜ ਦੇ ਕੇ, ਕਿਸੇ ਨੂੰ 2000 ਦੀ ਫੌਜ ਦੇ ਕੇ ਤੇ ਇੱਧਰ ਮਾਛੀਵਾੜੇ ਦੇ ਜੰਗਲ ਵਾਲੇ ਪਾਸੇ ਤੋਰ ਦਿੱਤਾ ਕਿ ਚੌਂਕੀਆਂ ਲਾ ਦਿੱਤੀਆਂ ਜਾਣ, ਘਰ ਘਰ ਦੀ ਤਲਾਸ਼ੀ ਲਈ ਜਾਵੇ। ਗੁਰੂ ਗੋਬਿੰਦ ਸਿੰਘ ਨੂੰ ਫੜਨਾ ਹੈ, ਸਾਡੀ ਜਿਹੜੀ ਬਚੀ ਹੋਈ ਇੱਜ਼ਤ ਆ ਉਹਨੂੰ ਬਚਾ ਲਈਏ। ਬਾਦਸ਼ਾਹ ਔਰੰਗਜ਼ੇਬ ਸਾਨੂੰ ਫਿਟਕਾਰੇਗਾ, ਕੀ ਮੂੰਹ ਲੈ ਕੇ ਜਾਵਾਂਗੇ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ? ਥਾਂ ਥਾਂ ਤੇ ਚੌਂਕੀਆਂ ਲੱਗ ਗਈਆਂ, ਪਹਿਰੇ ਬਿਠਾ ਦਿੱਤੇ ਗਏ। ਕੋਈ ਵੀ ਅਣਪਛਾਤਾ ਬੰਦਾ ਜਿਹੜਾ, ਜਿੰਨੀ ਦੇਰ ਤੱਕ ਉਹਦੀ ਕੋਈ ਜਾਮਣੀ ਨਹੀਂ ਭਰਦਾ, ਕੋਈ ਸ਼ਾਹਦੀ ਨਹੀਂ ਭਰਦਾ, ਉਹਨੂੰ ਜਾਣ ਨਹੀਂ ਦਿੱਤਾ ਜਾਂਦਾ।